ਮਲੋਟ ਵਿੱਚ ਸਾਬਕਾ ਖੇਤੀਬਾੜੀ ਅਫਸਰ ਤੇ ਉਹਨਾਂ ਦੀ ਪਤਨੀ ਦੇ ਕਤਲ ਮਾਮਲੇ ਦੀ ਗੁੱਥੀ ਸੁਲਝਾਉਣ ਦਾ ਪੁਲਿਸ ਨੇ ਦਾਅਵਾ ਕੀਤਾ ਹੈ। ਪੁਲਿਸ ਮੁਤਾਬਕ ਜੋੜੇ ਦੇ ਪੁੱਤਰ ਨੇ ਹੀ ਇਹਨਾਂ ਦਾ ਕਤਲ ਕੀਤਾ ਤੇ ਬਾਅਦ 'ਚ ਝੂਠੀ ਕਹਾਣੀ ਰਚੀ। ਪੁਲਿਸ ਨੇ ਮੁਲਜ਼ਮ ਬੇਟੇ ਨੂੰ ਗ੍ਰਿਫਤਾਰ ਕਰ ਲਿਆ। ਉਨੱਤੀ ਅਪ੍ਰੈਲ ਨੂੰ ਬਜ਼ੁਰਗ ਜੋੜੇ ਦੇ ਕਤਲ ਦਾ ਖੁਲਾਸਾ ਹੋਇਆ ਸੀ। ਇਹਨਾਂ ਦਾ ਬੇਟਾ, ਜੋ ਕਿ ਆੜ੍ਹਤ ਦਾ ਕੰਮ ਕਰਦਾ ਸੀ, ਉਸਨੇ ਹੀ ਪੁਲਿਸ ਨੂੰ ਦੱਸਿਆ ਸੀ ਕਿ ਉਹ ਛੱਬੀ ਅਪ੍ਰੈਲ ਤੋਂ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਸੀ। ਉਸ ਦੀ ਪਤਨੀ, ਜੋ ਕਿ ਸਰਕਾਰੀ ਅਧਿਆਪਕਾ ਹੈ, ਉਹ ਕੁਝ ਦਿਨ ਪਹਿਲਾਂ ਹੀ ਕੈਂਪ ਲਈ ਸੂਬੇ ਤੋਂ ਬਾਹਰ ਗਈ ਹੋਈ ਸੀ। ਜਦੋਂ ਉਨੱਤੀ ਅਪ੍ਰੈਲ ਨੂੰ ਉਹ ਦੋਹੇ ਘਰ ਪਰਤੇ ਤਾਂ ਮਾਂ-ਬਾਪ ਦੇ ਕਤਲ ਬਾਰੇ ਪਤਾ ਚੱਲਿਆ।
ਜੀ, ਬਾਹਰਲੇ ਗੇਟ ਨੂੰ ਲੋਕ ਲੱਗਿਆ ਸੀ, ਕਿਉਂਕਿ ਦੋ ਚਾਬੀਆਂ ਸੀ, ਕੋਈ ਮੈਡਮ ਵੀ ਜੋਬ 'ਤੇ, ਇੱਕ ਚਾਬੀ ਮੈਡਮ ਕੋਲ ਹੁੰਦੀ ਸੀ। ਨਹੀਂ, ਉਹ ਅਲੱਗ ਗਏ ਹੋਏ ਸੀ, ਉਹ ਉਦੈਪੁਰ ਗਏ ਸੀ ਮੇਰੇ ਤੋਂ, ਉਹ ਪਿਛਲੇ ਮੰਗਲਵਾਰ ਦੇ ਗਏ ਸੀ ਉਹਨਾਂ ਟ੍ਰੇਨਿੰਗ ਸਕੂਲ ਵੱਲੋਂ ਕੋਈ। ਅਸੀਂ ਰੂਮ ਆਪਦਾ ਖੋਲ੍ਹ ਕੇ ਉੱਧਰ ਚਲੇ ਗਏ। ਜਦੋਂ ਥੋੜ੍ਹੀ ਦੇਰ ਬਾਅਦ, ਪੰਜ ਕੁ ਮਿੰਟ, ਦੋ ਚਾਰ ਮਿੰਟ ਬਾਅਦ ਹੀ ਇੱਕੋ ਦਮ ਬੜੀ ਜ਼ਿਆਦਾ ਸਮੈਲ ਇੱਕੋ ਦਮ ਆਈ ਦੋਨਾਂ ਨੂੰ, ਸਾਨੂੰ ਉਲਟੀ ਆਉਣ ਤੱਕ ਗਈ ਇੱਕ ਵਾਰੀ ਤਾਂ। ਪਰ ਮੈਂ ਦੇਖਿਆ ਹੀ ਅੰਧੇਰਾ ਸੀ ਕਮਰੇ 'ਚ, ਜਦੋਂ ਮੈਂ ਲਾਈਟ ਜਗਾਈ ਉਦੋਂ ਦੇਖਿਆ, ਪਤਾ ਲੱਗਿਆ ਮੈਨੂੰ, ਦੇਖਿਆ ਵੀ ਇਹ ਘਟਨਾ। ਮੈਂ ਭ- ਫਿਰ ਭੱਜ ਕੇ ਸਾਡੇ ਮੈਂ ਪੜੋਸੀਆਂ ਨੂੰ ਬੁਲਾਇਆ, ਰੌਲਾ ਪਾਇਆ ਗਲੀ 'ਚ ਆ ਕੇ।
ਪੁਲਿਸ ਨੇ ਛਾਣਬੀਣ ਕੀਤੀ ਤਾਂ ਬੇਟਾ ਹੀ ਮੁਲਜ਼ਮ ਨਿਕਲਿਆ। ਪੁਲਿਸ ਮੁਤਾਬਕ ਜਾਇਦਾਦ ਖਾਤਰ ਉਸਨੇ ਬਜ਼ੁਰਗ ਮਾਂ-ਬਾਪ ਦਾ ਕਤਲ ਕਰ ਦਿੱਤਾ।
ਪੱਚੀ ਤਰੀਕ ਨੂੰ ਸ਼ਾਮ ਨੂੰ ਉਹਨੇ ਤਿੰਨ ਵਜੇ ਦੇ ਕਰੀਬ ਜਿਹੜਾ ਹੈਗਾ ਆਪਣੇ ਪੇਰੈਂਟਸ ਨੂੰ ਚਾਹ ਦੇ ਵਿੱਚ ਸਲੀਪਿੰਗ ਪਿਲਸ, ਨੀਂਦ ਦੀਆਂ ਗੋਲੀਆਂ ਪਾ ਕੇ ਦਿੱਤੀਆਂ ਤੇ ਉਸ ਤੋਂ ਬਾਅਦ ਇੱਕ ਉਹ ਤੇਜ਼ ਕਿਸਮ ਦਾ ਗੰਡਾਸਾ ਜਾਂ ਟਾਕੂਆ ਜਿਹਾ ਲੈ ਕੇ ਉਹਨਾਂ ਦੇ ਗਲ ਤੇ ਵਾਰ ਕੀਤੇ, ਪਹਿਲਾਂ ਮਦਰ ਦੇ ਉੱਤੇ, ਫਿਰ ਫਾਦਰ ਦੇ ਉੱਤੇ। ਫਾਦਰ ਨੇ ਥੋੜ੍ਹਾ ਜਿਹਾ ਰੈਜ਼ਿਸਟੈਂਸ ਕੀਤੀ, ਉਹਨਾਂ ਦੇ ਹੱਥ ਉੱਤੇ ਵੀ ਲੱਗਿਆ, ਪਰ ਇਹਨੇ ਉਹਨਾਂ ਨੂੰ ਵੀ ਮਾਰ ਮੁਕਾਇਆ। ਇਹ ਆੜ੍ਹਤ ਦਾ ਕੰਮ ਕਰਦਾ ਹੈ ਮਲੋਟ ਦੇ ਵਿੱਚ ਔਰ ਕਰਜ਼ਾ ਜਿਹੜਾ ਦੇਣ ਦਾ ਕਰੋੜਾਂ ਰੁਪਈਏ ਦਾ ਇਹ ਕਰਜ਼ਦਾਰ ਹੋ ਗਿਆ, ਕਿਉਂਕਿ property ਜਿਹੜੀ ਸੀਗੀ ਉਹ ਇਸ ਦੇ ਮਦਰ ਦੇ ਨਾਂ ਸੀਗੀ। ਸੋ ਇਹ ਉਹਨਾਂ ਤੋਂ ਪੈਸੇ ਮੰਗਦਾ ਸੀਗਾ ਤੇ ਇਸ ਕਰਕੇ ਇਹਨਾਂ ਦਾ ਤਕਰਾਰ ਹੋ ਗਿਆ ਉਸ ਦਿਨ। ਸੋ ਉਹਨੇ ਗੁੱਸੇ ਦੇ ਵਿੱਚ ਆ ਕੇ ਸਾਰਾ ਇਹ ਕੰਮ ਕਰ ਦਿੱਤਾ।
ਫਿਲਹਾਲ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।